ਦੋਸਤੋ, ਮੇਰਾ ਨਾਂ gurcharn singh babar ਹੈ। ਮੈਂ ਤਿੰਨ ਡੇਲੀ ਮਾਰਨਿੰਗ ਅਖਬਾਰਾਂ ਦਾ ਐਡੀਟਰ ਇਨ ਚੀਫ ਹਾਂ। ਇਸ ਕਰਕੇ ਮੇਰੇ ਕੋਲ ਕਿਸਾਨ ਅੰਦੋਲਨ ਦੇ ਬਾਰੇ ਟਾਪ ਸੀਕ੍ਰੇਟ ਬੜੀ ਇਨਫੋਰਮੇਸ਼ਨ ਹੈ, ਮੈਂ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਕਿਸੇ ਵੀ ਕੀਮਤ ਤੇ ਕਿਸਾਨਾਂ ਦੇ ਇਹ ਤਿੰਨ ਕਾਨੂੰਨ ਜਿਹੜੇ ਨੇ, ਉਹ ਵਾਪਸ ਨਹੀਂ ਲਏਗੀ। ਇੱਕ ਸਰਕਾਰ ਨੇ ਅੰਦਰ ਹੀ ਅੰਦਰ ਇੱਕ ਫੈਸਲਾ ਕਰ ਲਿਆ ਕਿ ਇਹ ਕਾਨੂੰਨ ਵਾਪਸ ਨਹੀਂ ਹੋਣਗੇ। ਔਰ ਸਰਕਾਰ ਸਿੰਘੂ ਬਾਰਡਰ ਤੇ ਜਿਹੜਾ ਧਰਨਾ ਕਿਸਾਨਾਂ ਦਾ, ਇਸ ਧਰਨੇ ਤੋਂ ਬਹੁਤ ਘਬਰਾ ਗਈ ਹੈ। ਇਸ ਕਰਕੇ ਸਰਕਾਰ ਜਿਹੜੀ ਹੈ, ਬਹੁਤ ਜਲਦ ਇੱਕ ਬਹੁਤ ਵੱਡੀ ਕਾਰਵਾਈ ਸਿੰਘੂ ਬਾਰਡਰ ਤੇ ਕਰਨ ਵਾਲੀ ਹੈ। ਸਰਕਾਰ ਨੇ ਤਿਆਰੀ ਕਰ ਲਈ ਹੈ। ਇਸ ਕਾਰਵਾਈ ਦੇ ਵਿੱਚ ਸਰਕਾਰੀ ਜੋ ਸੂਚਨਾ ਨੇ ਮੇਰੇ ਕੋਲ, ਸੈਟੇਲਾਈਟ ਦੇ ਦੁਆਰਾ ਕੰਮ ਹੋ ਰਿਹਾ ਹੈ, ਡਰੋਨ ਦੇ ਦੁਆਰਾ ਕੰਮ ਹੋ ਰਿਹਾ ਹੈ। ਇਸ ਧਰਨੇ ਦੇ ਵਿੱਚ ਸਿੰਘੂ ਬਾਰਡਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਾਈਵੇਟ ਏਜੰਸੀਆਂ ਕੰਮ ਕਰ ਰਹੀਆਂ ਨੇ ਸਰਕਾਰ ਦਾ। ਉੱਥੇ ਇਸ ਗੱਲ ਦਾ ਪਤਾ ਲਗਾਇਆ ਜਾ ਰਿਹਾ ਹੈ ਕਿ ਕਿਤਨੇ ਬੱਚੇ ਨੇ, ਕਿਤਨੀਆਂ ਔਰਤਾਂ ਨੇ, ਕਿਤਨੇ ਬਜ਼ੁਰਗ ਨੇ ਔਰ ਕਿਤਨੇ ਨੌਜਵਾਨ ਨੇ ਔਰ ਕਿਤਨੇ ਲੀਡਰ ਨੇ। ਇਹ ਸੂਚਨਾ ਇਕੱਠੀਆਂ ਕਰਕੇ ਉਸ ਤੇ ਇੱਕ ਆਪਰੇਸ਼ਨ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸਰਕਾਰ ਬਹੁਤ ਜਲਦ ਕਿਸੇ ਦਿਨ ਅੱਧੀ ਰਾਤ ਨੂੰ, ਠੰਡੀ ਰਾਤ ਨੂੰ ਲਾਈਟਾਂ ਬੁਝਾ ਕੇ ਅੰਧੇਰੇ ਦੇ ਵਿੱਚ ਵੱਡੀਆਂ ਟਾਰਚਾਂ ਦੇ ਸਹਾਰੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਪੈਰਾਮਿਲਟਰੀ ਫੋਰਸ ਦੇ ਮਦਦ ਨਾਲ, ਹੋ ਸਕਦਾ ਹੈ ਇਸ ਦੇ ਵਿੱਚ ਸਰਕਾਰ ਜਿਹੜੀ ਹੈ ਉਹ BSF, CRP ਦੀ ਵੱਡੀ ਮਦਦ ਲਵੇ। ਇਸ ਦੇ ਨਾਲ ਨਾਲ ਸਰਕਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰੀਆਂ ਕਰਕੇ ਬੰਦਿਆਂ ਨੂੰ ਇੱਥੋਂ ਚੁੱਕ ਕੇ ਲੈ ਜਾਣਗੇ।
ਤੇ ਦੂਸਰੀ ਤਰਫ ਪੰਜਾਬ ਤੇ ਹਰਿਆਣਾ ਦੇ ਵਿੱਚ ਅਚਾਨਕ ਕਰਫਿਊ ਲਗਾ ਦੇਣਗੇ। ਇਸ ਤੇ ਵੀ ਇਸ ਤਰ੍ਹਾਂ ਦੀਆਂ ਵੀ ਖਬਰਾਂ ਮੇਰੇ ਕੋਲ ਆ ਰਹੀਆਂ ਨੇ, ਤਾਂ ਕਿ ਹਰਿਆਣਾ ਤੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਰਿਐਕਸ਼ਨ ਨਾ ਹੋਵੇ। ਇਹ ਕਾਰਵਾਈ ਜਿਹੜੀ ਹੈ, ਬਹੁਤ ਵੱਡੇ ਪੱਧਰ ਤੇ ਹੋਣ ਜਾ ਰਹੀ ਹੈ, ਕਿਉਂਕਿ ਸਰਕਾਰ ਨੇ ਕਿਸੇ ਵੀ ਕੀਮਤ ਦੇ ਉੱਤੇ ਝੁਕਣਾ ਨਹੀਂ। ਆਰਐਸਐਸ ਔਰ ਬੀਜੇਪੀ ਦਾ ਇੱਕ ਫੈਸਲਾ ਹੈ ਕਿ ਅਗਰ ਅਸੀਂ ਕਿਸਾਨਾਂ ਦੀ ਇਸ ਮੰਗ ਨੂੰ ਮੰਨ ਲਿਆ ਤੇ ਤਿੰਨ ਕਾਨੂੰਨ ਅਸੀਂ ਵਾਪਸ ਲੈ ਲਏ, ਤੇ ਮੋਦੀ ਦੀ ਉਹ ਜਿਹੜੀ ਦਹਿਸ਼ਤ ਹੈ, ਮੋਦੀ ਦੀ ਜਿਹੜੀ ਪਰਸਨੈਲਿਟੀ ਹੈ, ਉਹ ਖਤਮ ਹੋ ਜਾਏਗੀ। ਫਿਰ ਸਾਡੇ ਵਾਸਤੇ ਅੱਗੇ ਬੜੀਆਂ ਮੁਸੀਬਤਾਂ ਖੜੀਆਂ ਹੋ ਜਾਣਗੀਆਂ ਕਿ ਮੋਦੀ ਝੁਕਦਾ ਹੈ। ਹੁਣ ਤੱਕ ਇੱਕ ਮੋਦੀ ਨੇ ਆਪਣਾ ਇੰਪ੍ਰੈਸ਼ਨ ਬਣਾ ਰੱਖਿਆ ਸੀ ਕਿ ਮੋਦੀ ਨਾ ਝੁਕਦਾ ਹੈ, ਨਾ ਡਰਦਾ ਹੈ, ਮੋਦੀ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਦਾ। ਇਸ ਕਰਕੇ ਮੋਦੀ ਨੇ ਔਰ ਮੋਦੀ ਸਰਕਾਰ ਨੇ ਇਹ ਪੱਕਾ ਫੈਸਲਾ ਕਰ ਲਿਆ ਹੈ ਕਿ ਅਸੀਂ ਕਿਸੇ ਵੀ ਕੀਮਤ ਤੇ ਕਿਸਾਨਾਂ ਦੇ ਇਹ ਤਿੰਨ ਕਾਨੂੰਨ ਵਾਪਸ ਨਹੀਂ ਲੈਣੇ। ਸੂਤਰ ਜਿਹੜੇ ਟੌਪ ਸੀਕ੍ਰੇਟ ਖਬਰਾਂ ਦੇ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸੰਘ ਪਰਿਵਾਰ ਨੇ ਮੋਦੀ ਦੀ ਪੂਰੀ ਮਦਦ ਕਰਨ ਦੀ ਠਾਣ ਲਈ ਹੈ। ਬੀਜੇਪੀ ਦਾ ਬਲਾਕ ਲੈਵਲ ਦਾ ਲੀਡਰ ਵੀ ਮੋਦੀ ਦੀ ਮਦਦ ਕਰੇਗਾ। ਸਰਕਾਰ ਪੂਰੀ ਤਾਕਤ ਇਸਤੇਮਾਲ ਕਰੇਗੀ ਔਰ ਇਸ ਐਜੀਟੇਸ਼ਨ ਨੂੰ ਕੁਚਲਣ ਦੀ ਪੂਰੀ ਕੋਸ਼ਿਸ਼ ਨਹੀਂ ਕੀਤੀ ਜਾਏਗੀ, ਕੁਚਲ ਦਿੱਤਾ ਜਾਏਗਾ। ਐਸੇ ਹਾਲਾਤ ਦੇ ਵਿੱਚ ਮੈਂ ਬਹੁਤ ਸੀਨੀਅਰ ਬੰਦਾ, ਮੈਨੂੰ ਲੱਗਦਾ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਸਰਕਾਰੀ ਕਾਰਵਾਈ ਦੇ ਵਿੱਚ ਮਾਰੇ ਜਾ ਸਕਦੇ ਨੇ, ਬੜੀ ਵੱਡੀ ਗਿਣਤੀ ਵਿੱਚ ਜ਼ਖਮੀ ਵੀ ਹੋ ਸਕਦੇ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ, ਕਿਉਂਕਿ ਸਰਕਾਰ ਨੇ ਨਹੀਂ ਮੰਨਣਾ। ਸਰਕਾਰ ਨੇ ਪੂਰਾ ਆਪਣਾ ਮੀਡੀਆ ਮੁੱਠੀ 'ਚ ਕਰ ਲਿਆ। ਮੀਡੀਆ ਸਰਕਾਰ ਦਾ ਪੱਖ ਲਏਗਾ, ਸਰਕਾਰ ਨੂੰ ਜਸਟੀਫਾਈ ਕਰੇਗਾ, ਸਰਕਾਰ ਦਾ ਜਿਹੜਾ ਕਾਰਵਾਈ ਹੈ ਉਸ ਨੂੰ ਠੀਕ ਠਹਿਰਾਏਗਾ। ਔਰ ਸਾਰੀ ਸਰਕਾਰੀ ਮਸ਼ੀਨਰੀ, ਜਿਤਨੀ ਸਰਕਾਰੀ ਮਸ਼ੀਨਰੀ ਹੈ, ਉਹ ਸਰਕਾਰੀ ਮਸ਼ੀਨਰੀ ਇਸ ਐਜੀਟੇਸ਼ਨ ਨੂੰ ਕੁਚਲਣ ਦੇ ਵਿੱਚ, ਦਬਾਉਣ ਦੇ ਵਿੱਚ ਕੰਮ ਕਰੇਗੀ।
ਤੇ ਮੇਰੀ ਕਿਸਾਨ ਨੇਤਾਵਾਂ ਨੂੰ, ਲੀਡਰਾਂ ਨੂੰ ਐਡਵਾਈਸ ਹੈ, ਉਹ ਸਿਰਫ ਇਹ ਨਾ ਸੋਚਣ ਕਿ ਉਹ ਸਿੰਘੂ ਬਾਰਡਰ ਤੇ ਬੈਠੇ ਨੇ ਤੇ ਸਰਕਾਰ ਦੂਸਰੀ ਤਰਫ ਕੁਝ ਨਹੀਂ ਕਰ ਰਹੀ। ਸਰਕਾਰ ਦੂਸਰੀ ਤਰਫ ਪੂਰਾ ਆਪਰੇਸ਼ਨ ਕਰਨ ਦੀ ਤਿਆਰੀ ਕਰ ਰਹੀ ਹੈ। ਪੂਰਾ ਬਲੂਪ੍ਰਿੰਟ ਬਣ ਚੁੱਕਿਆ ਹੈ, ਏਜੰਸੀਆਂ ਟੌਪ ਸੀਕ੍ਰੇਟ ਲੱਗ ਗਈਆਂ ਨੇ, ਪੈਰਾਮਿਲਟਰੀ ਫੋਰਸ ਦੇ ਸੀਨੀਅਰ ਅਫਸਰਾਂ ਨਾਲ ਟੌਪ ਸੀਕ੍ਰੇਟ ਮੀਟਿੰਗਸ ਚੱਲ ਰਹੀਆਂ ਨੇ। ਦੂਸਰੀ ਤਰਫ ਕਿਸਾਨ ਲੀਡਰਾਂ ਨਾਲ ਗੱਲਬਾਤ ਦਾ ਡਰਾਮਾ ਵੀ ਚੱਲ ਰਿਹਾ ਹੈ, ਤਾਂ ਕਿ ਕਿਸਾਨ ਲੀਡਰਾਂ ਨੂੰ ਸਿਰਫ ਇਤਨਾ ਹੀ ਇੰਪ੍ਰੈਸ਼ਨ ਜਾਏ ਕਿ ਸਰਕਾਰ ਸਾਡੇ ਨਾਲ ਗੱਲ ਕਰ ਰਹੀ ਹੈ, ਸਰਕਾਰ ਹੋਰ ਕੁਝ ਨਹੀਂ ਕਰੇਗੀ। ਪਰ ਨਹੀਂ, ਸਰਕਾਰ ਇੱਕ ਤਰਫ ਤੁਹਾਨੂੰ ਗੱਲਾਂ ਬਾਤਾਂ 'ਚ ਲਗਾਏਗੀ, ਦੂਸਰੀ ਤਰਫ ਸਰਕਾਰ ਇੱਕ ਅਚਾਨਕ ਅੱਧੀ ਰਾਤ ਨੂੰ ਇੱਕ ਬਹੁਤ ਵੱਡੇ ਲੈਵਲ ਦਾ ਇੱਕ ਬਹੁਤ ਵੱਡਾ ਆਪਰੇਸ਼ਨ ਕਰੇਗੀ ਔਰ ਜਿਤਨੀਆਂ ਟਰੈਕਟਰ ਟਰਾਲੀਆਂ, ਜਿਤਨਾ ਕਿਸਾਨਾਂ ਦੇ ਟਰੱਕ, ਗੱਡੀਆਂ, ਕਾਰਾਂ, ਸਭ ਇੱਥੇ ਹੀ ਸਰਕਾਰ ਨੇ ਰੋਕ ਲੈਣੀਆਂ। ਬੰਦਿਆਂ ਨੂੰ, ਨੌਜਵਾਨਾਂ ਨੂੰ ਚੁੱਕ ਕੇ ਲੈ ਜਾਣਾ ਤੇ ਦੂਰ ਦਰਾਜ ਲੈ ਕੇ ਜੇਲ੍ਹਾਂ ਵਿੱਚ ਔਰ ਟੈਂਪਰੇਰੀ ਜੇਲ੍ਹਾਂ ਬਣਾ ਕੇ ਉੱਥੇ ਰੱਖਣਾ। ਸਰਕਾਰ ਕਿਸੇ ਵੀ ਕੀਮਤ ਤੇ ਤਿੰਨ ਕਾਲੇ ਕਾਨੂੰਨ ਵਾਪਸ ਨਹੀਂ ਲਏਗੀ। ਜੇ ਕਿਨਾ ਕਿਸੇ ਦੇ ਮਨ ਵਿੱਚ ਇਸ ਗੱਲ ਦਾ ਭੁਲੇਖਾ ਹੈ ਤੇ ਉਹ ਕੱਢ ਦੇਣ। ਇਹ ਮੰਨ ਲਓ ਕਿ ਤੁਸੀਂ ਕਿ ਸਰਕਾਰ ਬਹੁਤ ਜਲਦ ਇੱਕ ਬਹੁਤ ਵੱਡੀ ਕਾਰਵਾਈ ਕਰਨ ਵਾਲੀ ਹੈ। ਮੇਰਾ ਮਕਸਦ ਸਿਰਫ ਔਰ ਸਿਰਫ ਇਤਨਾ ਹੈ ਕਿ ਮੈਂ ਕਿਸਾਨ ਲੀਡਰਾਂ ਨੂੰ ਅਲਰਟ ਕਰ ਦੇਵਾਂ ਕਿ ਤੁਸੀਂ ਹੋਸ਼ਿਆਰ ਰਹੋ ਕਿ ਇਹ ਕਾਰਵਾਈ ਹੋਵੇਗੀ। ਇਹ ਕਾਰਵਾਈ ਹੋ ਸਕਦਾ ਹੈ ਟਿਕਰੀ ਬਾਰਡਰ ਤੇ ਵੀ ਹੋਵੇ ਐਟ ਏ ਟਾਈਮ। ਇਹ ਵੀ ਚਾਂਸ ਨੇ ਕਿ ਗਾਜੀਪੁਰ ਦੀ ਤਰਫ ਵੀ ਨਾਲ ਕਰਨ, ਪਰ ਜੋ ਹੁਣ ਤੱਕ ਦੀ ਖਬਰ ਹੈ, ਮੋਦੀ ਸਰਕਾਰ ਸਿਰਫ ਸਿੰਘੂ ਬਾਰਡਰ ਤੋਂ ਘਬਰਾਈ ਹੈ। ਸਰਕਾਰ ਦੀ ਚਿੰਤਾ ਸਿਰਫ ਸਿੰਘੂ ਬਾਰਡਰ ਹੈ। ਸਰਕਾਰ ਸਿੰਘੂ ਬਾਰਡਰ ਤੇ ਬਹੁਤ ਜ਼ਬਰਦਸਤ ਆਪਰੇਸ਼ਨ ਕਰਨ ਦੀ ਤਿਆਰੀ ਵਿੱਚ ਹੈ।
ਇਸ ਕਰਕੇ ਕਿਸਾਨ ਲੀਡਰਾਂ ਨੂੰ ਆਪਣੀ ਨੀਤੀ, ਰਣਨੀਤੀ ਦੇ ਉੱਤੇ ਪੂਰੀ ਤਰ੍ਹਾਂ ਵਿਚਾਰ ਕਰ ਲੈਣਾ ਚਾਹੀਦਾ ਹੈ, ਤਾਂ ਕਿ ਕਿਸਾਨਾਂ ਦਾ ਨੁਕਸਾਨ ਨਾ ਹੋਵੇ। ਔਰ ਸਰਕਾਰ ਨੂੰ ਮੈਂ ਐਡਵਾਈਸ ਕਰਾਂਗਾ, ਇੱਕ ਸੀਨੀਅਰ ਜਰਨਲਿਸਟ ਹੋਣ ਦੇ ਨਾਤੇ, ਇੱਕ ਕਿਤਾਬਾਂ ਦਾ ਆਥਰ ਹੋਣ ਦੇ ਨਾਤੇ, ਇੱਕ ਬੜਾ ਸੀਨੀਅਰ ਜਰਨਲਿਸਟ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਐਡਵਾਈਸ ਕਰਾਂਗਾ ਕਿ ਸਰਕਾਰ ਕਿਸਾਨਾਂ ਦੇ ਇਸ ਅੰਦੋਲਨ ਨੂੰ ਦਬਾਉਣ ਵਾਸਤੇ ਤਾਕਤ ਦਾ ਇਸਤੇਮਾਲ ਨਾ ਕਰੇ। ਅਗਰ ਉਹ ਤਾਕਤ ਦਾ ਇਸਤੇਮਾਲ ਕਰਨ ਦੀ ਸੋਚ ਰਹੇ ਨੇ ਜਾਂ ਕਰਨ ਦੀ ਕਾਰਵਾਈ ਕਰਨ ਵਾਲੇ ਨੇ, ਇਹ ਬਹੁਤ ਵੱਡੀ ਇਤਿਹਾਸਕ ਗਲਤੀ ਹੋਏਗੀ। ਇਸ ਦਾ ਖਮਿਆਜਾ ਪੂਰਾ ਦੇਸ਼ ਭੁਗਤੇਗਾ। ਮੇਰੀ ਸਲਾਹ ਹੈ, ਮੋਦੀ ਸਰਕਾਰ ਕਿਸਾਨਾਂ ਨਾਲ ਬੈਠ ਕੇ ਕਿਸਾਨਾਂ ਦੀਆਂ ਮੰਗਾਂ ਮੰਨ ਲਏ ਤੇ ਇਸ ਅੰਦੋਲਨ ਨੂੰ ਖਤਮ ਕੀਤਾ ਜਾਏ, ਵਰਨਾ ਇਹ ਅੰਦੋਲਨ ਅਗਰ ਜਬਰਨ ਕੁਚਲਣ ਦੀ, ਸਰਕਾਰ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਇਹਦੇ ਨਤੀਜੇ ਬੜੇ ਭਿਆਨਕ ਨਿਕਲਣਗੇ, ਜੋ ਦੇਸ਼ ਦੇ ਹਿੱਤ ਵਿੱਚ ਨਹੀਂ ਹੋਣਗੇ। ਸਾਨੂੰ ਸਾਰਿਆਂ ਨੂੰ ਆਪਣੇ ਦੇਸ਼ ਦੀ ਚਿੰਤਾ ਕਰਨੀ ਚਾਹੀਦੀ ਹੈ। ਮੈਂ ਮੋਦੀ ਸਾਹਿਬ ਨੂੰ ਕਹਾਂਗਾ, ਮੋਦੀ ਸਰਕਾਰ ਨੂੰ ਕਹਾਂਗਾ, ਆਰਐਸਐਸ ਔਰ ਬੀਜੇਪੀ ਨੂੰ ਵੀ ਕਹਾਂਗਾ ਕਿ ਜਿੱਦ ਛੋੜ ਦੋ, ਜਿੱਦ ਠੀਕ ਨਹੀਂ। ਕਿਸਾਨਾਂ ਨੂੰ ਤੁਸੀਂ ਡੰਡਾ ਚਲਾ ਕੇ ਉਠਾਉਣ ਦੀ ਕੋਸ਼ਿਸ਼ ਨਾ ਕਰੋ, ਕਿਸਾਨਾਂ ਤੇ ਗੋਲੀਆਂ ਚਲਾ ਕੇ ਉਠਾਉਣ ਦੀ ਕੋਸ਼ਿਸ਼ ਨਾ ਕਰੋ, ਆਂਸੂ ਗੈਸ ਦੇ ਗੋਲੇ ਛੋੜ ਕੇ, ਪਾਣੀ ਦੀਆਂ ਬੁਛਾਰਾਂ ਕੱਢ ਕੇ ਉਠਾਉਣ ਦੀ ਕੋਸ਼ਿਸ਼ ਨਾ ਕਰੋ, ਵਰਨਾ ਇਸ ਦਾ ਅਸਰ ਕਿਸਾਨਾਂ ਦੇ ਪੁੱਤਰਾਂ ਤੇ ਪਹੁੰਚੇਗਾ, ਜਿਹੜੇ ਦੇਸ਼ ਦੀ ਸਰਹੱਦਾਂ ਤੇ ਬੈਠੇ ਨੇ, ਜਿਹੜੇ ਫੌਜ ਵਿੱਚ ਨੇ, ਜਿਹੜੇ ਪੁਲਿਸ ਵਿੱਚ ਨੇ, ਜਿਹੜੇ ਬੀਐਸਐਫ ਵਿੱਚ ਨੇ, ਜਿਹੜੇ ਸੀਆਰਪੀ ਵਿੱਚ ਨੇ, ਜਿਹੜੇ ਆਈਏਐਸ ਨੇ, ਜਿਹੜੇ ਆਈਪੀਐਸ ਨੇ, ਇਹ ਸਾਰੇ ਰਿਐਕਟ ਕਰਨਗੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਨਾ ਉਹ ਧਮਕੀ ਦੇ ਔਰ ਨਾ ਉਹ ਇਸ ਅੰਦੋਲਨ ਨੂੰ ਦਬਾਉਣ ਵਾਸਤੇ ਤਾਕਤ ਦਾ ਇਸਤੇਮਾਲ ਕਰੇ। ਮੈਂ ਇੱਕ ਵਾਰੀ ਫਿਰ ਆਪਣੇ ਕਿਸਾਨ ਵੀਰਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਵੀ ਆਪਣੀ ਟੌਪ ਸੀਕ੍ਰੇਟ ਰਣਨੀਤੀ ਬਣਾਉਣ ਕਿ ਕਿਸ ਤਰ੍ਹਾਂ ਮੋਦੀ ਸਰਕਾਰ ਨਾਲ ਨਿਬੜਨਾ ਹੈ, ਕਿਸ ਤਰੀਕੇ ਨਾਲ ਗੱਲਬਾਤ ਕਰਨੀ ਹੈ, ਕਿਸ ਤਰੀਕੇ ਨਾਲ ਆਪਣੇ ਕਿਲੇ ਨੂੰ ਮਜ਼ਬੂਤ ਰੱਖਣਾ ਹੈ। ਮੈਂ ਇਤਨੇ ਸ਼ਬਦ ਕਹਿ ਕੇ ਮੈਂ ਤੁਹਾਡੇ ਤੋਂ ਸ਼ਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।